ਪੱਟੀ ਤੋਂ ਜਿਹੜੀ ਲਾਹੌਰ ਨੂੰ ਪੁਰਾਣੇ ਸਮੇਂ ਸ਼ਾਹੀ ਸੜਕ ਜਾਂਦੀ ਸੀ ਉਹਦੇ ਉੱਪਰ ਇੱਕ ਪਿੰਡ ਹੈ ਪੂਲਾ ਪੂਲੇ ਪਿੰਡ ਦੇ ਵਿੱਚ ਸਰਦਾਰ ਜੋਧ ਸਿੰਘ ਦੇ ਘਰ ਭਾਈ ਤਾਰੂ ਸਿੰਘ ਦਾ ਜਨਮ ਹੁੰਦਾ ਹੈ 1720 ਈਸਵੀ ਚ 1745 ਚ ਸ਼ਹਾਦਤ ਹੋ ਜਾਂਦੀ ਹੈ ਉਮਰ ਬਣਦੀ ਹੈ 25 ਸਾਲ ਸੁਭਾਅ ਬਹੁਤ ਚੰਗਾ ਹੈ ਨੇਕ ਦਿਲ ਹੈ ਮਾਂ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਸ਼ਬਦ ਸੁਣਾ ਸੁਣਾ ਕੇ ਗੁਰੂ ਚਰਨਾਂ ਨਾਲ ਜੋੜ ਜੋੜ ਕੇ ਪਰਵਰਿਸ਼ ਕੀਤੀ ਛੋਟੀ ਉਮਰ ਸੀ ਪਿਤਾ ਚੜ੍ਹਾਈ ਕਰ ਗਏ ਜਿਮੇਵਾਰੀ ਮਾਂ ਤੇ ਪੈ ਗਈ ਇੱਕ ਭੈਣ ਹੈ ਉਹਦਾ ਨਾਮ ਹੈ ਬੀਬੀ ਤਾਰੂ ਪੁਰਾਣੇ ਸਮੇਂ ਚ ਨਾ ਰਲ ਦੇ ਮਿਲਦੇ ਨਾਮ ਅਕਸਰ ਬੱਚਿਆਂ ਦੇ ਰੱਖ ਦਿਆ ਕਰਦੇ ਸਨ ਜਿਵੇਂ ਆਪਾਂ ਪੜਦੇ ਆ ਬੀਬੇ ਨਾਨਕੀ ਭਰਾ ਨੇ ਨਾਨਕ ਭੈਣ ਦਾ ਨਾਮ ਸੀ ਤਾਰੂ ਭਰਾ ਦਾ ਨਾਮ ਬਣਿਆ ਤਾਰੂ ਸਮਾਂ ਆਪਣੀ ਚਾਲੇ ਚੱਲਿਆ ਜਵਾਨ ਹੋ ਗਏ ਤੇ ਉਹ ਸਮਾਂ ਸੀ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸਨ ਸਿਰਾਂ ਦੇ ਹੁਣ ਤਾਂ ਇੱਕ ਬੇਨਤੀ ਹੋਰ ਕਰਦਿਆਂ ਸਮਾਂ ਮੇਰੇ ਕੋਲ ਸੀਮਤ ਹੈ ਪਰ ਗੱਲ ਬਹੁਤ ਜ਼ਰੂਰੀ ਹੈ ਕਹਿਣ ਵਾਲੀ ਸਿੱਖ ਦੇ ਸਿਰ ਦੀ ਕੀਮਤ ਕੀ ਹੈ ਅਪਾ ਕਦੀ ਗੌਰ ਕੀਤਾ ਵੀ ਸਾਡਾ ਸਾਡੀ ਵੈਲਿਊ ਕੀ ਸੀ ਤੇ ਅੱਜ ਕੀ ਰਹਿ ਗਈ ਹੈ ਸਿੱਖ ਦਾ ਕੱਲਾ ਸਿਰ ਮੁੱਲ ਪਾਇਆ ਜਾਂਦਾ ਸੀ ਵੀ ਜੇ ਕੋਈ ਬੰਦਾ ਸਿੱਖ ਦਾ ਸਿਰ ਕੱਟ ਕੇ ਲਿਆ ਦੇਣਾ 80 ਰੁਪਈਆ 100 ਰੁਪਈਆ 120 ਰੁਪਈਆ ਉਹਨਾਂ ਸਮਿਆਂ 'ਚ ਮਿਲਦਾ ਉਹ ਅੱਜ ਤੱਕ ਕਈ ਹਜ਼ਾਰ ਤੇ ਲੱਖ ਬਣ ਜਾਂਦਾ ਹੈ ਲੱਖ ਹੀ ਮੰਨ ਕੇ ਚੱਲੋ 50 50000 2 2 ਲੱਖ 10 10 ਲੱਖ ਤੇ ਪਿਛਲੇ ਸਮੇਂ ਤੇ ਪੈਂਦੇ ਰਿਹਾ 84 ਤੋਂ ਬਾਅਦ ਉਹ ਕਹਿੰਦੇ ਸਿੱਖ ਦੇ ਸਿਰ ਦਾ ਮੁੱਲ 100 ਰੁਪਈਆ ਕੱਟੇ ਹੋਏ ਸਿਰ ਦਾ ਮੁੱਲ ਤੇ ਦੂਜੇ ਪਾਸੇ ਇਥੋਂ ਅਬਦਾਲੀ ਵਰਗੇ ਹਜ਼ਾਰਾਂ ਦੀ ਗਿਣਤੀ ਚ ਲੋਕਾਂ ਨੂੰ ਚੁੱਕ ਕੇ ਗੁਲਾਮ ਬਣਾ ਕੇ ਲੈ ਜਾਂਦੇ ਸਨ ਗਜਨੀ ਦੇ ਬਾਜ਼ਾਰਾਂ ਚ ਵੇਚਦੇ ਸਨ ਪੂਰਾ ਬੰਦਾ ਸਾਹਤਾ ਬੰਦਾ ਜਿਉਂਦਾ ਜાગਦਾ ਬੰਦਾ ਮੁੱਲ ਕਿੰਨਾ ਪੈਂਦਾ ਟਕੇ ਦਾ ਆਖੋ ਜਦੋਂ ਹਮਸ਼ਰੀ ਟਕੇ ਟਕਿਆਂ ਚ ਲੋਕ ਵਿਕੇ ਸਿੱਖ ਦਾ ਸਿਰ ਵੀ 100 ਰੁਪਏ ਚ ਵਿਕਦਾ ਸੀ ਇਹ ਸਾਡੀ ਵੈਲਿਊ ਸੀ ਪੁਰਖਿਆਂ ਦੀ ਕਮਾਈ ਸੀ ਸਾਡੀ ਅੱਜੋ ਹੀ ਸਿਰ ਹੈ ਜਿਹਦਾ ਹਜ਼ਾਰਾਂ ਚ ਮੁੱਲ ਲੱਖਾਂ ਚ ਪੈਂਦਾ ਸੀ ਉਹ ਤੇ ਨਾਈ ਅੱਗੇ ਬੈਠਾ ਹੁੰਦਾ ਹੈ ਅਜੇ ਸ਼ਰਾਬਾਂ ਚ ਪੱਪਾਂ ਚ ਕਲਮਾਂ ਚ 12 ਚ ਫੈਸ਼ਨ ਪ੍ਰਸਤੀ ਚ ਸਿਰ ਰੁਲ ਗਏ ਸਾਡੇ ਕੀਮਤ ਕਿਹਦੇ ਕੋਣੀ ਆ ਤੁਹਾਡੀ ਆ ਵੀ ਰੋਲੀ ਆਪਾਂ ਜੇ ਮੁੱਲ ਪਿਆ ਕੋਈ ਕੁਆਲਿਟੀ ਸੀ ਨਾ ਕੋਈ ਗੁਣ ਸੀ ਕੋਈ ਵਿਚਾਰ ਸੀ ਕੋਈ ਗੁਰੂ ਸਾਹਿਬ ਦੀ ਕਿੰਨੀ ਕਿਰਪਾ ਸੀ ਵੀ ਦੁਸ਼ਮਣ ਵੀ ਕਹਿੰਦਾ ਵੀ ਇੱਕ ਸਿਰ ਲਿਓ 100 ਰੁਪਏ ਲੈ ਜਾਓ ਜਿਉਂਦੇ ਬੰਦੇ ਨੂੰ ਕਹਿ ਰਿਹਾ ਕੋਈ ਨਹੀਂ ਟੱਕੇ ਚ ਕਹਿੰਦੇ ਫ੍ਰੀ ਵੀ ਲੈ ਜਾਓ ਕੋਈ ਲੋੜ ਨਹੀਂ ਨਾ ਕਿਉਂ ਦੇ ਪੱਲੇ ਹੈ ਹੀ ਕੱਖ ਨਹੀਂ ਕਿੰਨਾ ਕੁਸ਼ੀ ਕਿੰਨੇ ਅਮੀਰ ਸੀ ਆਪਾਂ ਵਿਰਸੇ ਦੀ ਅਮੀਰੀ ਵਿਰਾਸਤ ਦੀ ਅਮੀਰੀ ਸੰਸਕਾਰਾਂ ਦੀ ਅਮੀਰੀ ਬਹੁਤ ਵੱਡੀ ਹੁੰਦੀ ਹੈ ਮਹਾਰਾਜ ਕਹਿੰਦੇ ਜਿਨ੍ਹਾਂ ਕੋਲ ਧਨ ਹੈ ਨਾ ਕੱਲਾ ਤੁਹਾਨੂੰ ਬੜੇ ਗਰੀਬ ਨੇ ਕੰਗਾਲ ਨੇ ਪਰ ਜਿਨ੍ਹਾਂ ਦੇ ਕੋਲ ਗੁਰੂ ਹੈ ਨਾਨਕ ਦੀ ਸਿੱਖੀ ਹੈ ਪਾਤਸ਼ਾਹ ਦੀ ਮੇਰਾ ਸਭ ਤੋਂ ਵੱਡੇ ਅਮੀਰ ਤੇ ਬਾਦਸ਼ਾਹ ਉਹ ਲੋਕ ਹੁੰਦੇ ਐ ਮੈਂ ਤਾਂ ਬੇਨਤੀਆਂ ਕਰਦੇ ਆ ਸੌਰੀ ਤੁਸੀਂ ਨੂੰ ਮਾਈਂਡ ਨਾ ਕਰਿਓ ਪਲੀਜ਼ ਕਿਉਂਕਿ ਚਲੋ ਗੱਲ ਕੁਦਰਤੀ ਚੱਲਦੀ ਐ ਵੀ ਆਪਾਂ ਮੈਂ ਤਾਂ ਵੀ ਅੱਜ ਗਵਾਇਆ ਵੀ ਤਾਂ ਬਹੁਤ ਕੁਝ ਐ ਅੱਜ ਸਾਡਾ ਕੋਈ ਮੁੱਲ ਨਹੀਂ ਪਾਰਿਆ ਕਿਉਂ ਅੱਜ ਸਾਡੇ ਚ ਕੁਆਲਿਟੀ ਨਹੀਂ ਰਹਿ ਗਈ ਜਿਹਦੇ ਚ ਹੈ ਜਿਹਦੇ ਚ ਕਿਰਪਾ ਹੈ ਸਿੱਖੀ ਹੈ ਉਹਦਾ ਅੱਜ ਵੀ ਮੁੱਲ ਐ ਅੱਜ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਆ ਟਾਰਗੇਟ ਕਰ ਕਰ ਮਾਰੇ ਜਾ ਰਹੇ ਨੇ ਉਹ ਮਾਰੇ ਜਾ ਰਹੇ ਆ ਉਹ ਟਾਰਗੇਟ ਕੀਤੇ ਜਾ ਰਹੇ ਜਿਨ੍ਹਾਂ ਦੇ ਅੰਦਰ ਕੁਝ ਹੈ ਉਹ ਨਿਸ਼ਾਨਾ ਬਣਦਾ ਸਮੇਂ ਤੋਂ ਬਣਦਾ ਹੈ ਸ਼ੁਰੂ ਤੋਂ ਗੁਰੂ ਕਿਰਪਾ ਕਰਨ ਤੇ ਸਾਧ ਸੰਗਤ ਉਹਨਾਂ ਸਮਿਆਂ ਦੇ ਵਿੱਚ ਭਾਈ ਤਾਰੂ ਸਿੰਘ ਦਾ ਜਿਹੜੇ ਉਹ ਸਿੰਘ ਸਨ ਜਿਹੜੇ ਜੰਗਲਾਂ 'ਚ ਰਹਿੰਦੇ ਸਨ ਸਰਕਾਰ ਦੀਆਂ ਵਧੀਆਂਕੀਆਂ ਦਾ ਜ਼ੁਲਮਾਂ ਦਾ ਵਿਰੋਧ ਕਰਦੇ ਸਨ ਸਰਕਾਰ ਵਾਸਤੇ ਉਹ ਬਾਗੀ ਸਨ ਭਾਈ ਤਾਰੂ ਸਿੰਘ ਉਹਨਾਂ ਨੂੰ ਪ੍ਰਸ਼ਾਦਾ ਸ਼ਕੰਦੇ ਸਨ ਆਉ ਭਗਤ ਕਰਦੇ ਸਨ ਇਸ ਚੀਜ਼ ਦੀ ਗੱਲ ਇਸ ਗੱਲ ਦੀ ਚੁਗਲੀ ਹਰ ਭਗਤ ਨਰੰਜਨੀਆ ਉਹ ਸਿੱਖਾਂ ਦੇ ਖਿਲਾਫ ਹੁਕਮਦਾਰ ਸੀ ਸਿੱਖ ਹਿੰਦੂਆਂ ਦੀ ਭਾਰਤ ਦੀ ਰੱਖਿਆ ਵਾਸਤੇ ਸਾਨੂੰ ਉਹ ਇਹਨਾਂ ਚੋ ਹੋ ਕੇ ਸਿੱਖਾਂ ਦੇ ਖਿਲਾਫ ਜਾਂਦਾ ਸੀ ਸਰਕਾਰ ਦਾ ਮੁਖਬਰ ਸੀ ਟਾਊਟ ਤੇ ਕੋਰਤਿਆਂ ਰੱਖਿਓ ਸਿੱਖਾਂ ਨੂੰ ਗੈਰਾਂ ਨੇ ਬਹੁਤ ਕੱਟ ਮਾਰਿਆ ਆਪਣਿਆਂ ਨੇ ਮਾਰ ਜ਼ਿਆਦਾ ਮਾਰਿਆ ਖਾਸ ਤੌਰ ਤੇ ਜਿਹੜੇ ਸਿੱਖਾਂ ਸਿੱਖੀ ਭੇਸ਼ ਦੇ ਵਿੱਚ ਟਾਊਟ ਸਨ ਨਾ ਮੁਖਬਰ ਉਹਨਾਂ ਨੇ ਸਿੱਖੀ ਦਾ ਬੜਾ ਨੁਕਸਾਨ ਕੀਤਾ ਦੂਜਾ ਸਾਹਮਣੇ ਆ ਕੇ ਲੜਦਾ ਪਰ ਜਿਹੜਾ ਪਿੱਠ ਦੇ ਪਿੱਛੇ ਖੜਾਉਂਦਾ ਕੀ ਕਰਾਂਗੇ ਬਹੁਤੇ ਵਾਰ ਪਿੱਠ ਤੇ ਹੋਏ ਨੇ ਹਰ ਭਾਗਿਤ ਨਰੰਜਨੀ ਨੇ ਚੁਗਲੀ ਕੀਤੀ ਜਗਰੀਏ ਖਾਨ ਨੂੰ ਕਹਿੰਦਾ ਉਹ ਕਹਿੰਦਾ ਵੀ ਸਿੱਖ ਮਰਦੇ ਕਿਉਂ ਨਹੀਂ ਵੀ ਅਸੀਂ ਇੰਨੇ ਮਾਰਦੇ ਇੰਨੇ ਜੰਗ ਜੁਦ ਕਰਦੇ ਇੰਨਾ ਕੁਛ ਕਰ ਉਹ ਕਹਿੰਦਾ ਮਰਨੋਂ ਕਿਥੇ ਹੈ ਭਾਈ ਤਾਰੂ ਸਿੰਘ ਦਾ ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਉਹਨਾਂ ਦੀ ਮਦਦ ਕਰਦਾ ਉਹਨਾਂ ਦੇ ਨਾਲ ਖੜਦਾ ਹੈ ਕਹਿੰਦੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰੋ ਮੈਂ ਸੰਖੇਪ ਚ ਰੱਖਾਂ ਟਾਡੀ ਜੱਥਾ ਆ ਗਿਆ ਇਹਨਾਂ ਨੇ ਵਿਸਥਾਰ ਕਰਨਾ ਹੈ ਤਾਰੂ ਸਿੰਘ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਪੇਸ਼ੀ ਪੈ ਜਾਂਦੀ ਹੈ ਹਾਵੀ ਤਾਰੂ ਸਿੰਘ ਤੂੰ ਸਰਕਾਰ ਦਾ ਬਾਗੀ ਆ ਕਹਿੰਦੇ ਦੱਸੋ ਮੈਂ ਕੀ ਗੁਨਾਹ ਕੀਤਾ ਤੂੰ ਬਾਗੀ ਸਿੱਖਾਂ ਦੀ ਮਦਦ ਕਰਦਾ ਕਹਿੰਦੇ ਮੇਰੇ ਭਰਾ ਨੇ ਰੱਬ ਦੇ ਨੇਕ ਬੰਦੇ ਨੇ ਮੈਂ ਬਾਗੀ ਸਿੱਖਾਂ ਦੀ ਨਹੀਂ ਜਿਹੜਾ ਵੀ ਮੇਰੇ ਕੋਲ ਲੋੜਵੰਦ ਆਉਂਦਾ ਭਾਈ ਤਾਰੂ ਸਿੰਘ ਦਾ ਇੰਨਾ ਵੱਡਾ ਆਦਰ ਮਾਣਾ ਹੈ ਇਲਾਕੇ ਦੇ ਸਾਰੇ ਹਿੰਦੂ ਸਾਰੇ ਮੁਸਲਮਾਨ ਹੋਰ ਵੀ ਕਈ ਨਾਨ ਸਿੱਖ ਪਰਸੰਗ ਪੂਰੇ ਪਰਿਵਾਰਾਂ ਦੇ ਪਰਿਵਾਰ ਉਹਨਾਂ ਦਾ ਬਹੁਤ ਆਦਰ ਮਾਣ ਸਤਿਕਾਰ ਕਰਦੇ ਸਨ ਉਹਨਾਂ ਨੂੰ ਦੇਵਤਾ ਬੰਦਾ ਕਹਿੰਦੇ ਸਨ ਭਾਈ ਤਾਰੂ ਸਿੰਘ ਦਾ ਜੀਵਨ ਸਿਕਰਜ਼ਾਰ ਉਹ ਕਹਿੰਦੇ ਵੀ ਦੇਖੋ ਮੇਰੇ ਕੋਲ ਤੇ ਜੋ ਆ ਗਿਆ ਨਾ ਮੈਂ ਤੇ ਰੱਬ ਦਾ ਬੰਦਾ ਜਾਣ ਕੇ ਉਹਦੀ ਮਦਦ ਕਰਦਾ ਹਾਂ ਕਹਿੰਦੇ ਤੂੰ ਸਾਡਾ ਟੈਕਸ ਨਹੀਂ ਭਰਿਆ ਕਹਿੰਦੇ ਕਢਾ ਕੇ ਵੇਖ ਲੋ ਸਾਰਾ ਟੈਕਸ ਪੇ ਕੀਤਾ ਹੋਇਆ ਹੁਣ ਗੱਲ ਇਹ ਹੁੰਦੀ ਆ ਨਾ ਉਹ ਪੁਰਾਣਾ ਕਹਾਵਤ ਸੁਣੀ ਆ ਵੀ ਇੱਕ ਵਾਰ ਨਾ ਸ਼ੇਰ ਪਾਣੀ ਪੀ ਰਿਹਾ ਇੱਕ ਦਰਿਆ ਤੇ ਉਹਦੇ ਸਾਹਮਣੇ ਪਾਣੀ ਦਾ ਵਾਹ ਇਧਰੋਂ ਆ ਰਿਹਾ ਅੱਗੇ ਇੱਕ ਬੱਕਰੀ ਦਾ ਲੀਲਾ ਪਾਣੀ ਪੀਂਦਾ ਕਹਿੰਦਾ ਤੂੰ ਮੇਰਾ ਪਾਣੀ ਝੂਠਾ ਕਰਦਾ ਹੈ ਕਹਿੰਦਾ ਜਨਾਬ ਪਾਣੀ ਤਾਂ ਤੁਹਾਡੇ ਵਾਲੇ ਪਾਸਿਓਂ ਆ ਰਿਹਾ ਮੈਂ ਥੋੜੀ ਕਰਦਾ ਹੁਣ ਕੋਈ ਗੱਲ ਨਹੀਂ ਲੱਭੀ ਕਿਉਂਕਿ ਤਾਕਤਵਰ ਸੀ ਨਾ ਬਾਨਣਾ ਚਾਹੀਦਾ ਸੀ ਕਹਿੰਦਾ ਪਿਛਲੇ ਸਾਲ ਤੇਰੇ ਪਿਓ ਨੇ ਮੈਨੂੰ ਗਾਲ ਕੱਢੀ ਸੀ ਤੂੰ ਮੈਨੂੰ ਗਾਲ ਕੱਢੀ ਕਹਿੰਦਾ ਉਦੋਂ ਤੇ ਮੈਂ ਜੰਮਿਆ ਵੀ ਨਹੀਂ ਸੀ ਕਹਦਾ ਫਿਰ ਤੇਰੇ ਪਿਓ ਨੇ ਕੱਢੀ ਹੋਣੀ ਆ ਮਾਕੇ ਖਾ ਕੇ ਬਹਾਨਾ ਚਾਹੀਦਾ ਹੈ ਤਾਕਤ ਦਾ ਦੁਰਉਪਯੋਗ ਕੀਤਾ ਜਾਂਦਾ ਅਕਸਰ ਇਹਨਾਂ ਨੇ ਕਿ ਫਿਰ ਕੋਈ ਗੱਲ ਨਹੀਂ ਸੁਣੀ ਕਹਿੰਦੇ ਤੈਨੂੰ ਜਾਂ ਤੇ ਮੁਸਲਮਾਨ ਬਣਨਾ ਪੈਣਾ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾ ਭਾਈ ਤਾਰੂ ਸਿੰਘ ਕਹਿੰਦੇ ਵੀ ਦੇਖੋ ਅਸੀਂ ਆ ਗੁਰੂ ਨਾਨਕ ਦੇ ਸਿੱਖ ਭਾਈ ਬਾਹਰ ਹੋ ਜਾਓ ਹੀਰੋ ਇਹਨਾਂ ਨੂੰ ਕਿ ਬਾਹਰ ਚੱਲ ਜਾਓ ਜੇ ਗੱਲਾਂ ਕਰਨੀਆਂ ਆ ਜੇ ਇੰਨੇ ਹੀ ਕਾਗਰ ਤਾਂ ਨਾਲ ਆਪਾਂ ਕਥਾ ਸੁਣੀਏ ਨਾ ਸਾਡਾ ਕੁਝ ਬਣ ਜਾਏ। ਜਿੰਨੀ ਕਾਗਰ ਤਾਂ ਨਾਲ ਗੱਲਾਂ ਹੋ ਰਹੀਆਂ ਮਤਲਬ ਇਹ ਵੀ ਨਹੀਂ ਪਤਾ ਲੱਗ ਰਿਹਾ ਸਾਨੂੰ ਕੁੱਝ ਕਹਿ ਰਿਹਾ। ਦੇਖੋ। ਵਾਣੀ ਜੋੜਨਾ ਜਿੱਥੇ ਜੋੜ ਦੇ ਕਿੰਨਾ ਭਲਾ ਹੋ ਜਾ ਸਾਡਾ। ਗੁਰੂ ਕਿਰਪਾ ਕਰੇ। ਵਾਣੀ 'ਚ ਗੁਰੂ ਸਾਹਿਬ ਨੇ ਇਸੇ ਕਰਕੇ ਕਿਹਾ ਸੀ ਕਹਿੰਦੇ ਜੇ ਉਸਤਤ ਕਰਨੀਆਂ ਨਾ ਇਹ ਬਹੁਤ ਸੈਂਸਿਟਿਵ ਵਿਸ਼ਾ ਹੈ। ਇਹਨੂੰ ਨਾਜ਼ੁਕ ਸਮਝਿਆ ਕਰੋ। ਅਸੀਂ ਧਰਮ ਪ੍ਰਤੀ ਸੀਰੀਅਸ ਨਹੀਂ ਹੋਈ। ਮੈਂ ਬਹੁਤ ਵਾਰੀ ਬੇਨਤੀ ਕਰਦਾ। ਸੰਸਾਰ ਲਈ ਗੱਲਾਂ ਲਈ ਦੁਨੀਆ ਲਈ ਪਰਿਵਾਰ ਲਈ ਮਾਇਆ ਲਈ ਕੰਮਾਂ ਲਈ ਪਾਰਟੀਆਂ ਲਈ ਬੜੇ ਸੀਰੀਅਸ ਹਨ। ਧਰਮ ਲਈ ਆਪਾਂ ਸੀਰੀ ਗੁਰੂ ਕਿਰਪਾ ਕਰਨ ਬਖਸ਼ਿਸ਼ ਕਰਨ ਤਰੁਸੇ ਕਹਿਣ ਲੱਗੇ ਗੁਰੂ ਨਾਨਕ ਦੀ ਸਿੱਖੀ ਹੈ ਭਾਗਾ ਨਾਲ ਮਿਲਦੀ ਹੈ ਸਾਨੂੰ ਇਹਦੇ ਤੇ ਮਾਣ ਹੈ ਅਸੀਂ ਜਾਨ ਦੇ ਸਕਦੇ ਹਾਂ ਪਰ ਸਿੱਖੀ ਨਹੀਂ ਦੇ ਆ ਸਕਦੇ ਗੱਲ ਚੰਡੀ ਕੇਸਾਂ ਦੀ ਕਹਿੰਦੇ ਕੇਸਾ ਧਾਰੀ ਹੈ ਕਹਿੰਦੇ ਗੁਰੂ ਨੇ ਬਖਸ਼ੇ ਨੇ ਮਾਲਕ ਦੀ ਮਿਹਰ ਹੈ ਕਿਰਪਾ ਹੈ ਉੱਥੇ ਜਕਰੀਆ ਖਾਂ ਗੁੱਸੇ ਚ ਆ ਗਿਆ ਕਹਿੰਦਾ ਜਿਹੜੇ ਕੇਸਾਂ ਦਾ ਤੈਨੂੰ ਇੰਨਾ ਮਾਣ ਹੈ ਨਾ ਇੰਨਾ ਤੂੰ ਖੁਬਿਆ ਫਿਰਦਾ ਮੈਂ ਇਹ ਤੇਰੇ ਸਿਰ ਦੇ ਵਿੱਚ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਝਾੜ ਦੇਣੀਆਂ ਹੁਣ ਇਹ ਗੱਲ ਤੇ ਉਹ ਕਹਿ ਬੈਠਿਆ ਹੁਣ ਦੇਖੋ ਜਿਹੜਾ ਕਮਾਈ ਵਾਲਾ ਬੰਦਾ ਹੁੰਦਾ ਨਾ ਉਹ ਇੱਕਦਮ ਰਿਐਕਟ ਨਹੀਂ ਕਰਦਾ ਭਾਈ ਤਾਰੂ ਸਿੰਘ ਕੋਲ ਇੰਨਾ ਸਿੱਧਕ ਹੈ ਨਹੀਂ ਤਾਕਤ ਇੰਨੀ ਸ਼ਕਤੀ ਹੈ ਚਾਹੁੰਦੇ ਜਕਰਿਆ ਖਾਨ ਦੀ ਸੰਗੀ ਨੱਪ ਕੇ ਉੱਥੇ ਖਤਮ ਕਰ ਦਿੰਦੇ ਪਰ ਉਹਦੀ ਉਹ ਸਜ਼ਾ ਨਹੀਂ ਸੀ ਬਣਨੀ ਭਾਈ ਤਾਰੂ ਸਿੰਘ ਕਹਿਣ ਲੱਗੇ ਵੀ ਠੀਕ ਹੈ ਤੂੰ ਗੱਲ ਤੇ ਕਹਿ ਤੀ ਪਰ ਹੁਣ ਸਮਾਂ ਦੱਸੇਗਾ ਵੀ ਜੁੱਤੀ ਕਿਹਦੀ ਹੈ ਤੇ ਕੇਸ ਕਿੱਦੇ ਝੜਦੇ ਆ ਸਿਰ 'ਚ ਕਿਦੇ ਪੈਣੀ ਆ ਕਹਿੰਦੇ ਹੁਣ ਤੂੰ ਦੇਖੀ ਹੁਣ ਬਣਦਾ ਕੀ ਆ ਕੋਈ ਗੱਲ ਨਹੀਂ ਕਹਿੰਦੇ ਵੀ ਇਦਾਂ ਕਰੋ ਇਹਨੂੰ ਬਹੁਤ ਮਾਣੇ ਦਾ ਖੋਪਰ ਉਤਾਰ ਦਿਓ ਕਈਆਂ ਨੇ ਕਿਹਾ ਕੇਸਾਂ ਕੇਸ ਕੱਟੇ ਨੀਗੇ ਕਈਆਂ ਨੇ ਕਿਹਾ ਵੀ ਖੋਪਰ ਹੀ ਸਿੱਧਾ ਉਤਾਰਤਾ ਖੋਪਰ ਦਾ ਅਰਥ ਹੈ ਉੱਪਰ ਜਿਹੜਾ ਪਾਰਟ ਹੈ ਨਾ ਸਾਡੇ ਬ੍ਰੇਨ ਤੇ ਸਿਰ ਤੇ ਇਹ ਸੋ ਜਿੱਥੇ ਜੋਇੰਟ ਉੱਪਰ ਚਮੜੀ ਨਾਲ ਕਵਰ ਹੈ ਥੋੜੀ ਜਿਹੀ ਛੱਟ ਲੱਗੇ ਲੱਗ ਉਰ ਜਾਂਦਾ ਹੁੰਦਾ ਹੈ ਖੋਪਰ ਉੱਤਰ ਗਿਆ ਉਤਾਰ ਕੇ ਸਾਈਡ ਤੇ ਰੱਖ ਦਿੱਤਾ ਲਹੂ ਲਹਾਨ ਹੋ ਗਿਆ ਚਿਹਰਾ ਭਾਈ ਤਾਰੂ ਸਿੰਘ ਆਨੰਦ ਚ ਮੌਚ ਤੇ ਬੈਠੇ ਰਹੇ ਸ਼ੁਕਰ ਸ਼ੁਕਰ ਕਰਦੇ ਰਹੇ ਬਾਣੀ ਦਾ ਜਾਪ ਜਪਦੇ ਰਹੇ ਪ੍ਰਭਾ ਨਾਮ ਅਨਿਸ਼ੂਰਮੇ ਨੇ ਕਿਉਂਕਿ ਸ਼ਿਦਕੀ ਸੀ ਮੰਨ ਦਾ ਸ਼ੂਰਮਾ ਸੀ ਹੱਸਣ ਲੱਗ ਪਏ ਮਜ਼ਾਕ ਉਡਾਏ ਬੜੀਆਂ ਗੱਲਾਂ ਕੀਤੀਆਂ ਹੁਣ ਸਿੱਖ ਦੇ ਮੂੰਹੋਂ ਬੋਲ ਨਿਕਲੇ ਕਮਾਈ ਵਾਲੇ ਦੇ ਮੂੰਹ ਤੇ ਪੂਰਾ ਨਾ ਹੋਵੇ ਬਾਣੀ ਚ ਲਿਖਿਆ ਭਗਤ ਮੁਖ ਹੈ ਤੇ ਬੋਲ ਦੇ ਸੇ ਵਚਨ ਹੋਵਨਦੇ ਉਹ ਪੂਰੇ ਹੁੰਦੇ ਨੇ ਬਚ ਕਮਾਈ ਵਾਲੇ ਦੇ ਇਹਨੂੰ ਯੂਰਿਨ ਦਾ ਬੰਨ ਪੈ ਗਿਆ ਪੇਟ ਚ ਦਰਦ ਉੱਠ ਖੜਿਆ ਇੱਕਦਮ ਤਕਲੀਫ ਹੋ ਗਈ ਹਉ ਹੱਲਾ ਮੱਚ ਗਿਆ ਰੌਲਾ ਪੈ ਗਿਆ ਇਹ ਚੀਕਾਂ ਮਾਰਿਆ ਤੜਪ ਰਿਹਾ ਸੀ ਮੇਰਾ ਕੁਝ ਕਰੋ ਵੈਦ ਛੱਦੇ ਕੇ ਸ਼ਾਹੀ ਹਕੀਮ ਛੱਦੇ ਕੇ ਫਰਕ ਨਾ ਪਿਆ ਉਹ ਕਹਿੰਦੇ ਵੀ ਸਾਡੇ ਤੇ ਸਾਰੀਆਂ ਸੇ ਦਵਾਈਆਂ ਬੁੱਟੀਆਂ ਕਰ ਲਿਆ ਕਹਿੰਦੇ ਨਹੀਂ ਗੱਲ ਬਣੀ ਪਤਾ ਲੱਗਿਆ ਸੁਵੇਕ ਸਿੰਘ ਨੂੰ ਬੁਲਾਇਆ ਗਿਆ ਕਹਿੰਦੇ ਸੁਵੇਕ ਸਿੰਘ ਆਹ ਗੱਲ ਹੋ ਗਈ ਕਹਿੰਦੇ ਵੀ ਭਾਈ ਤਾਰੂ ਸਿੰਘ ਨੂੰ ਕੁਝ ਕਿਹਾ ਸੀ ਕਹਿੰਦੇ ਜਕਰੀਆ ਖਾਨ ਨੇ ਆਹ ਗੱਲ ਕਹੀ ਸੀ ਵੀ ਸੁਰਚ ਜੁੱਤੀਆਂ ਮਾਰਾਂਗਾ ਭਾਈ ਤਾਰੂ ਸਿੰਘ ਨੇ ਕਿਹਾ ਸੀ ਸਮਝ ਅਸੇਗਾ ਜੁੱਤੀ ਕੀਤੀ ਤੇ ਸਿਰ ਕੀਦਾ ਕਹਿੰਦੇ ਬਸ ਫਿਰ ਹੁਣ ਭਾਈ ਤਾਰੂ ਸਿੰਘ ਦੇ ਬਚਨ ਪੂਰਾ ਹੋਣਾ ਹੈ ਉਦੋਂ ਫਿਰ ਹੱਲੇ ਕੀਤਾ ਗਿਆ ਕਹਿੰਦੇ ਵੀ ਜਿੰਨਾ ਚਿਰ ਭਾਈ ਤਾਰੂ ਸਿੰਘ ਦੀ ਜੁੱਤੀ ਤੇਰੇ ਸਿਰ 'ਚ ਵੱਜੇਗੀ ਉਦੋਂ ਤੱਕ ਤੈਨੂੰ ਰਾਮ ਮਿਲਣਾ ਹੈ ਹੁਣ ਮਰਦਾ ਕੀ ਨਾ ਕਰਦਾ ਕਹਿੰਦਾ ਇੱਕ ਛੱਡੋ 100 ਜੁੱਤੀਆਂ ਮਾਰੋ ਮੇਰਾ ਇਲਾਜ ਕਰੋ ਭਾਈ ਤਾਰੂ ਸਿੰਘ ਦੀ ਜੁੱਤੀ ਫਿਰ ਜਕਰિયੇ ਖਾਂ ਦੇ ਸਿਰ ਚ ਮਾਰੀ ਗਈ ਨਵਾਬ ਹੈ ਉਹ ਸਮੇ ਦਾ ਸੀਐਮਡੀ ਪੋਸਟ ਹੈ ਅੱਜ ਦੀ ਅੱਜ ਦੇ ਵੀ ਨਾ ਅ ਲੀਟਰ ਸਾਡੇ 2 ਤੁੱਕੀ ਦਾ ਲੀਟਰ ਨਹੀਂ ਹੁੰਦਾ ਜਿਨ੍ਹਾਂ ਦੇ ਮਗਰ ਅਸੀਂ ਪੀੜਾ ਬਣਾ ਕੇ ਚੱਲਦੇ ਆਂ ਫੇਮਾ ਕਰਿਓ ਸਮਝੋ ਤੁਸੀਂ ਕਿੱਥੇ ਸੋ ਸਟੈਂਡਰਡ ਕੀ ਸੀ ਸਾਡਾ ਫਿਰ ਇੱਕ ਸਿੱਖ ਦੇ ਜੁੱਤੇ ਨਵਾਬ ਦੇ ਸਿਰ 'ਚ ਮਾਰੀ ਜਾਂਦੀਆਂ ਜਕਰੀਆ ਖਾਨ ਦੇ ਸਿਰ 'ਚ ਔਰ ਉਹਨਾਂ 'ਚ ਜੁੱਤੀਆਂ ਮਾਰੀਆਂ ਜਾਂਦੀਆਂ ਜਦੋਂ ਤੱਕ ਉਹਦੀ ਮੌਤ ਨਹੀਂ ਹੁੰਦੀ ਉਹਨੇ ਆਪ ਹੀ ਕਹਿਤਾ ਕਹਿੰਦਾ ਮੇਰੇ ਜੁੱਤੀਆਂ ਮਾਰੋ ਉਹਨੀਆਂ ਮਾਰੋ ਜਦੋਂ ਤੱਕ ਮੈਂ ਪੂਰੀ ਤਰ੍ਹਾਂ ਠੀਕ ਨਹੀਂ ਹੁੰਦਾ ਕਹਿੰਦਾ ਮੈਨੂੰ ਬੰਨ ਲਓ ਉਹਦੇ ਹੱਥ ਬੰਨਨੇਗੇ ਪੈਰ ਬੰਨੇ ਬੰਨ ਬੰਨ ਕੇ ਜੁੱਤੀਆਂ ਮਾਰੀਆਂ ਉਹਨਾਂ 'ਚ ਫਿਰ ਬਾਬਾ ਜੀ ਦੇ ਬਚਨ ਕਹੋ ਰਵਿਦਾਸ ਪਾਪੀ ਨਰਕ ਸੁਧਾਰਿਆ ਇਹ ਮਰਿਆ ਨਰਕ ਸੁਧਾਰਿਆ ਉਹ ਤੋਂ ਬਾਅਦ ਫਿਰ 22 ਦਿਨ ਭਾਈ ਤਾਰੂ ਸਿੰਘ 22 ਦਿਨ ਖੋਪਰੀ ਤੋਂ ਬਿਨਾਂ ਜਿਉਂਦੇ ਰਹੇ ਨੇ 22ਵੇਂ ਦਿਨ ਜਾ ਕੇ ਫਿਰ ਉਹਨਾਂ ਨੂੰ ਦੱਸਿਆ ਗਿਆ ਵੀ ਆਹ ਬਾਣਾ ਵਾਪਰ ਗਿਆ ਜਕਰੀਆ ਆਪਣੀ ਕੀਤੀ ਪਾ ਗਿਆ ਫਿਰ ਭਾਈ ਸਾਹਿਬ ਨੇ ਸ਼ੁਕਰ ਸ਼ੁਕਰ ਕਰਦੇ ਆ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਸ਼ਰੀਰ ਧਿਆ ਗਿਆ ਉਹਨਾਂ ਦੀ ਯਾਦ ਚ ਅੱਪਾ ਜੁੜਿਆ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਸਾਂ ਸੰਗ ਨਿਭਾਈ ਸਤਕਾਰ ਕਰੀਏ ਰੱਬ ਦੀ ਦਾਤ ਹੈ ਰੋਜ਼ ਆਉਂਦੇ ਤੁਸੀਂ ਕੱਟੀ ਜਾਂਦੇ ਹੋ ਫੇਰ ਆ ਜਾਂਦੇ ਨੇ ਇਹ ਕਿਰਪਾ ਹੀ ਹੈ ਤੇ ਹੋਰ ਕੀ ਹੈ ਚੰਗੀ ਚੀਜ਼ ਨਾ ਤੁਸੀਂ ਇੱਕ ਵਾਰ ਦੇ ਦਿਓ ਅਗਲਾ ਮੋੜ ਤੇ ਬੰਦਾ ਦੁਬਾਰਾ ਨਹੀਂ ਦਿੰਦਾ ਅਗਲਾ ਕਹਿੰਦਾ ਤੈਨੂੰ ਕਿਹੜਾ ਕਦਰ ਹੈ ਪਰ ਸ਼ੁਕਰ ਕਰੋ ਰੱਬ ਫੇਰ ਦੇ ਰਿਹਾ ਹੈ ਜਿਸ ਹਨ ਕੋਦੇ ਬਣਾ ਦੇ ਬੀਬੀਆਂ ਵਰਗੇ ਮੂੰਹ ਨਿਕਲਣਾ ਫਿਰ ਕੇ ਕਰੋਗੇ ਫਿਰ ਕੀ ਕਰੋਗੇ ਫਿਰ ਕੋਗੇ ਇੱਕ ਹੀ ਹੋ ਗਿਆ ਪੰਗਾ ਲੈ ਲਿਆ ਨਾ ਇਹਦਾ ਸਤਕਾਰ ਕਰੋ ਗੁਰੂ ਸਾਹਿਬ ਨੇ ਦੇਖੋ ਪਰਮੇਸ਼ਰ ਨੇ ਕੈਸੀ ਉਹਨੇ ਕਲਾਕਾਰੀ ਦੇਖੋ ਵੀ ਮਰਦ ਨੂੰ ਕੇਸ ਦਿੱਤੇ ਔਰਤ ਨੂੰ ਨਹੀਂ ਦਿੱਤੇ ਚਿਹਰੇ ਤੇ ਇਹਦਾ ਅਰਥ ਹੈ ਵੀ ਔਰਤਾਂ ਦੀ ਬੀਬੀਆਂ ਦੀ ਸੁੰਦਰਤਾ ਬਿਨਾ ਕੇਸਾਂ ਤੋਂ ਚਿਹਰੇ ਦੀ ਮਰਦ ਦੀ ਸੁੰਦਰਤਾ ਕੇਸਾਂ ਨਾਲ ਹੈ ਰੱਬ ਨੂੰ ਵੀ ਬਾਣੀ ਚ ਕਿਹਾ ਗਿਆ ਕੇਸੋ ਕੇਸੋ ਕੂਕੀਆ ਨਾ ਸ਼ੋਈਆ ਅਸਾਰ ਫਿਰ ਰੱਬਾ ਤੂੰ ਵੀ ਕੇਸਾਂ ਵਾਲਾ ਹੈ ਤੇਰੇ ਸੋਹਣੇ ਨੱਕ ਜਿਹਨੇ ਲੰਮੜੇ ਵਾਲਾ ਤੇਰਾ ਨੈਣ ਨਕਸ਼ ਬੜੇ ਸੁੰਦਰ ਨੇ ਤੇਰੇ ਵਾਲ ਬਹੁਤ ਲੰਬੇ ਨੇ ਬੜੇ ਸੁੰਦਰ ਨੇ ਮੈਂ ਇਹਨਾਂ ਦੀ ਕਦਰ ਕਰਦਾ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਸ਼ਿਕਾਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾਮ ਰੱਖਿਆ ਕੇਸਗੜ ਰੱਖਣ ਦੇ ਅਮਰਤਗੜ ਚਾਹੀਦਾ ਸੀ ਅਮਰ ਸ਼ਿਕਾਇਆ ਮਹਾਰਾਜ ਨੇ ਉੱਥੇ ਵੀ ਨਾਮ ਕੇਸਗੜ ਰੱਖਿਆ ਕੇਸਾਂ ਦੀ ਮਾਨਤਾ ਦਰਸਾਈ ਹੈ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਆ ਜਿਹੜੀਆਂ ਵਿਅਦਵੀ ਕਰਦੀਆਂ ਪਰਵੱਟੇ ਪਰਵੁੱਟੇ ਕੁਝ ਨਹੀਂ ਰੱਖਿਆ ਨਾ ਚੀਜ਼ਾਂ 'ਚ ਗੁਰੂ ਦੀ ਕਿਰਪਾ ਦੇ ਪਾਤਰ ਬਣੋ ਸਭ ਵਡਿਆਈਆਂ ਹਰ ਨਾਮ ਵਿੱਚ ਜੇ ਨਾਮ ਚਿਤ ਲਾਈ ਹੈ ਉਹਦੇ ਨਾਲ ਜੁੜਜੋ ਗੁਰੂ ਦੀਆਂ ਸਾਰੀਆਂ ਬਖਸ਼ਿਸ਼ਾਂ ਹੋਣ ਗਿਆ ਤਾਂ ਸਤਗੁਰੂ ਭਲਾ ਕਰਨ ਸਾਰਿਆਂ ਨੂੰ ਨਾਮਦਾਨ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਬਖਸ਼ਣ